ਮੁੱਖ ਮੰਤਰੀ ਸਾਹਿਬ ਇੱਕ ਗੱਲ ਬਾਰ-ਬਾਰ ਸਰਪੰਚੀ ਚੋਣਾਂ 'ਚ ਵੀ ਕਹਿੰਦੇ ਰਹੇ ਆ, ਜਦੋਂ ਮੈਂਬਰ ਪਾਰਲੀਮੈਂਟ ਸੀ ਉਦੋਂ ਵੀ ਕਹਿੰਦੇ ਰਹੇ ਆ ਕਿ ਆਪਣੇ ਪਿੰਡ ਦਾ ਪੰਚ ਚੁਣੋ, ਆਪਣੇ ਪਿੰਡ ਦਾ ਸਰਪੰਚ ਚੁਣੋ, ਨਾ ਕਿ ਕਿਸੇ ਪਾਰਟੀ ਦਾ। ਜਦੋਂ ਪਾਰਟੀਆਂ ਦੇ ਸਰਪੰਚ ਬਣਦੇ ਆ, ਫਿਰ ਉੱਥੋਂ ਦੁਸ਼ਮਣੀਆਂ ਜਿਹੜੀਆਂ ਇੱਕ ਦੂਜੇ ਦੇ ਨਾਲ ਸਟਾਰਟ ਹੁੰਦੀਆਂ ਨੇ। ਇਹ ਵੀ ਉਸੇ ਕਿਸਮ ਦੀ ਜਿਹੜੀ ਉਹ ਦੁਸ਼ਮਣੀ ਦਾ ਨਤੀਜਾ ਹੈ। ਜਿਹੜਾ ਗੁਰਦੀਪ ਸਿੰਘ ਹੈ, ਜਿਹਨੇ ਇਹ ਮਰਡਰ ਕੀਤਾ, ਦੀਪੀ ਬਾਵਾ, ਜੋ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੌਜੂਦਾ ਜਿਹੜੇ ਪ੍ਰਧਾਨ ਨੇ, ਉਹਨਾਂ ਦੇ ਬਹੁਤ ਨਜ਼ਦੀਕੀਆਂ ਦੇ ਵਿੱਚੋਂ ਆ। ਇਹ ਜੇ ਤੁਸੀਂ ਫੋਟੋ ਦੇਖੋ ਤਾਂ ਰਾਜਾ ਵੜਿੰਗ ਹੋਰਾਂ ਦੇ ਨਾਲ ਉਹ ਬੈਠਾ ਹੋਇਆ। ਜਿਵੇਂ ਇਹ ਕਿਹਾ ਜਾ ਰਿਹਾ ਕਿ ਪਤਾ ਨਹੀਂ ਉਹ ਜਿਹੜੀ ਸੱਤਾਧਾਰੀ ਧਿਰ ਆ, ਉਹਦਾ ਕੋਈ ਬੰਦਾ ਸੀਗਾ। ਇਹ ਕਾਂਗਰਸ ਦੇ ਪ੍ਰਧਾਨ ਜਿਹੜੇ ਨੇ ਰਾਜਾ ਵੜਿੰਗ ਜੀ, ਉਹਨਾਂ ਦਾ ਜਿਹੜਾ ਉਹ ਇਹ ਖਾਸ ਹੈ। ਇਹ ਫੋਟੋਆਂ ਅਸੀਂ ਤੁਹਾਨੂੰ ਤਾਂ ਕਰਕੇ ਕੁਝ ਜਿਹੜੀਆਂ ਉਹ ਦਿਖਾ ਰਹੇ ਹਾਂ ਕਿ ਸਬੂਤ ਦੇ ਤੌਰ ਦੇ ਉੱਤੇ ਇਹ ਉਹਨਾਂ ਦੇ ਹੀ ਸੋਸ਼ਲ ਮੀਡੀਆ ਦੇ ਉੱਤੇ, ਦੀਪੀ ਬਾਵਾ ਹੋਰਾਂ ਦੇ ਸੋਸ਼ਲ ਮੀਡੀਆ ਦੇ ਉੱਤੇ ਇਹ ਫੋਟੋਆਂ ਜਿਹੜੀਆਂ ਸਾਰੀਆਂ ਮੌਜੂਦ ਨੇ। ਪ੍ਰਧਾਨ ਦੇ ਨੇੜੇ ਕੋਈ ਇੰਨਾ ਬੰਦਾ ਜਿਹੜਾ ਉਹ ਨਹੀਂ ਬੈਠ ਸਕਦਾ। ਦੂਸਰੀ ਇਹਦੀ ਜਿਹੜੀ ਦੁਸ਼ਮਣੀ ਹੈ ਇਹਨਾਂ ਦੀ, ਉਹ ਕਿਉਂ ਸਟਾਰਟ ਜਿਹੜੀ ਉਹ ਹੁੰਦੀ ਹੈ, ਉਹ ਵੀ ਮੈਂ ਤੁਹਾਨੂੰ ਵਿਸਤਾਰ ਦੇ ਤਹਿਤ ਦੱਸਦਾ ਹਾਂ ਕਿ ਇਹਨਾਂ ਦੀ ਆਪਸ ਦੇ ਵਿੱਚ ਜਿਹੜੀ ਉਹ ਰੰਜਿਸ਼ ਕੀ ਸੀਗੀ, ਜਿਹੜਾ ਮਾਮਲਾ ਮਰਡਰ ਤੱਕ ਪਹੁੰਚਿਆ। ਬਹੁਤ ਦੁਖਦਾਈ ਹੈ ਇਹ ਘਟਨਾ, ਕਿਸੇ ਦਾ ਵੀ ਜਿਹੜਾ ਉਹ ਕਤਲ ਹੋ ਜਾਣਾ। ਪਰ ਉਹ ਜਿਹੜੀਆਂ ਗਿਰਝਾਂ ਨੇ ਨਾ, ਉਹ ਆਉਂਦੀਆਂ ਹੀ ਲਾਸ਼ਾਂ ਦੇ ਉੱਤੇ ਨੇ। ਲਾਸ਼ਾਂ ਦੀ ਰਾਜਨੀਤੀ ਜਿਹੜੀ ਆ, ਉਹਨੇ ਪੰਜਾਬ ਦਾ ਬਹੁਤ ਨੁਕਸਾਨ ਪਿਛਲੇ ਸਮੇਂ ਦੇ ਦੌਰਾਨ ਕੀਤਾ। ਇਹ ਉਸ ਕਿਸਮ ਦੀ ਰਾਜਨੀਤੀ ਜਿਹੜੀ ਆ, ਉਹਨੂੰ ਪ੍ਰਮੋਟ ਕਰਨ ਦੇ ਵਾਸਤੇ ਹੀ ਭੱਜ ਕੇ ਉੱਥੇ ਜਾ ਕੇ ਜਿਹੜੀ ਉਹ ਪ੍ਰੈਸ ਕਾਨਫਰੰਸ ਕਰ ਦੇਣੀ ਚੰਨੀ ਜੀ ਵੱਲੋਂ, ਇਹ ਵੀ ਉਸ ਪਾਸੇ ਵੱਲ ਇਸ਼ਾਰਾ ਹੈ। ਜਿਹੜਾ ਗੁਰਦੀਪ ਸਿੰਘ ਦੀਪੀ ਬਾਵਾ ਹੈ, ਜਿਹਦੀ ਉਮਰ 41 ਤੋਂ 42 ਸਾਲ ਹੈ ਔਰ ਉਹ ਪਿੰਡ ਸ਼ਹਿਣਾ ਦਾ ਰਹਿਣ ਵਾਲਾ ਹੈ, ਔਰ ਉਹਦਾ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ, ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦੀ ਬਹੁਤ ਨੇੜਤਾ ਉਹਨਾਂ ਦੇ ਨਾਲ ਜਿਹੜੀ ਉਹ ਰਹੀ ਹੈ ਔਰ ਇੱਕੋ ਪਿੰਡ ਦੇ ਦੋਨੋਂ ਵਾਸੀ ਸੀ, ਦੋਨੋਂ ਇਕੱਠੇ ਰਹਿੰਦੇ ਸੀ। ਜਿਵੇਂ ਨੀਲ ਜੀ ਨੇ ਤੁਹਾਨੂੰ ਉਹ ਫੋਟੋ ਵੀ ਦਿਖਾਈ ਹੈ। ਦਿਨ ਦੇ ਵਿੱਚੋਂ ਬਹੁਤੇ ਘੰਟੇ ਉਹ ਜਿਹੜੇ ਇਕੱਠੇ ਹੁੰਦੇ ਸੀਗੇ। ਸਰਪੰਚੀ ਦੀਆਂ ਚੋਣਾਂ ਦੇ ਦੌਰਾਨ 2018 ਦੇ ਵੇਲੇ ਗੁਰਦੀਪ ਸਿੰਘ ਦੀਪੀ ਬਾਵਾ ਨੇ ਆਪਣੀ ਪਤਨੀ ਨੂੰ ਜਿਹੜਾ ਸੀਗਾ ਸੁਖਵਿੰਦਰ ਸਿੰਘ ਕਲਕੱਤਾ ਦੇ ਮਦਰ ਜਿਹੜੇ ਸੀ, ਉਹਨਾਂ ਦੇ ਖਿਲਾਫ ਸਰਪੰਚੀ ਚੋਣਾਂ ਦੇ ਵਿੱਚ ਉਤਾਰਿਆ ਔਰ ਗੁਰਦੀਪ ਸਿੰਘ ਦੀਪੀ ਬਾਵਾ ਦੀ ਪਤਨੀ ਜਿਹੜੀ ਸੀ, ਉਹ ਸਰਪੰਚੀ ਦੀਆਂ ਚੋਣਾਂ ਹਾਰ ਗਈ, ਜਿਹੜੀ ਕਿ ਇਹਨਾਂ ਦੀ ਰੰਜਿਸ਼ ਉੱਥੋਂ ਸਟਾਰਟ ਹੁੰਦੀ ਹੈ, ਆਪਸ ਦੇ ਵਿੱਚ ਦੁਸ਼ਮਣੀ ਸ਼ੁਰੂ ਹੁੰਦੀ ਹੈ। ਔਰ ਇਸ ਪਿੰਡ ਦੇ ਵਿੱਚ ਸ਼ਹਿਣਾ ਦਾ ਮੌਜੂਦਾ ਜਿਹੜਾ ਪੰਚਾਇਤ ਘਰ ਹੈ ਬਣਿਆ ਹੋਇਆ, ਉਹ ਦੀਪੀ ਬਾਵਾ ਦੇ ਰਿਸ਼ਤੇਦਾਰਾਂ ਨੇ ਜਿਹੜਾ ਉਹ ਦੱਬਿਆ ਹੋਇਆ ਸੀਗਾ। ਉਹਨੂੰ ਛੁਡਵਾ ਕੇ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਨੇ, ਉਹਨਾਂ ਨੇ ਛੁਡਵਾ ਕੇ ਉਸ ਜਗ੍ਹਾ ਦੇ ਉੱਤੇ ਪੰਚਾਇਤ ਘਰ ਬਣਾਇਆ, ਜਿਹਦੇ ਕਰਕੇ ਇਹਨਾਂ ਦੀ ਰੰਜਿਸ਼ ਜਿਹੜੀ ਸੀ ਉਹ ਵੱਧ ਗਈ। ਸਰਪੰਚੀ ਦੇ ਵੇਲੇ ਸੁਖਵਿੰਦਰ ਸਿੰਘ ਕਲਕੱਤਾ ਨੇ ਪਿੰਡ ਦੇ ਜਿਹੜੇ ਸਰਕਾਰੀ ਦਰਖਤ ਸੀਗੇ।